ਨਿਊਜ਼ 18 ਪੰਜਾਬ ਦੇ ਨੰਗਲ ਤੋਂ ਸੀਨੀਅਰ ਪੱਤਰਕਾਰ ਰਾਜ ਕੁਮਾਰ ਰਾਜਾ ਨੇ ਆਪਣੇ ਜਨਮਦਿਨ ਮੌਕੇ ਵਾਤਾਵਰਣ ਦੀ ਸੰਭਾਲ ਦਾ ਸੁਨੇਹਾ ਦਿੰਦੇ ਹੋਏ ਰੁੱਖ ਲਗਾਇਆ। ਉਹਨਾਂ ਕਿਹਾ ਕਿ ਕੋਈ ਵੀ ਖੁਸ਼ੀ ਦਾ ਪਲ ਆਵੇ ਤਾਂ ਉਸ ਨੂੰ ਯਾਦਗਾਰੀ ਬਣਾਉਣ ਦੇ ਲਈ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ, ਤਾਂ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਸਾਫ਼ ਵਾਤਾਵਰਣ ਅਤੇ ਸਾਫ਼ ਹਵਾ ਦੇ ਸਕੀਏ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਰੁੱਖ ਅਜਿਹੀ ਥਾਂ ਤੇ ਲਗਾਉਣਾ ਚਾਹੀਦਾ ਹੈ ਜਿੱਥੇ ਉਸ ਦੀ ਸਾਂਭ ਸੰਭਾਲ ਵੀ ਕੀਤੀ ਜਾ ਸਕੇ। ਸੀਨੀਅਰ ਪੱਤਰਕਾਰ ਰਾਜ ਕੁਮਾਰ ਰਾਜਾ ਨੇ ਬਾਕੀ ਪੱਤਰਕਾਰਾਂ ਦੇ ਨਾਲ ਮਿਲ ਕੇ ਆਪਣੇ ਜਨਮਦਿਨ ਦੀ ਖੁਸ਼ੀ ਮੌਕੇ ਨੰਗਲ ਵਿਖੇ ਰੁੱਖ ਲਗਾਇਆ। Nangalcityupdate ਚੈਨਲ ਰਾਜ ਕੁਮਾਰ ਰਾਜਾ ਜੀ ਨੂੰ ਜਨਮਦਿਨ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹੈ। ਸੁਣੋ ਰਾਜ ਕੁਮਾਰ ਰਾਜਾ ਨੇ ਵਾਤਾਵਰਣ ਸੰਭਾਲ ਦੇ ਲਈ ਕੀ ਸੁਨੇਹਾ ਦਿੱਤਾ।
ਪਰਿਆਵਰਨ ਨੂੰ ਬਚਾਉਣ ਦੇ ਲਈ ਤੇ ਆਪਣੀ ਆਉਣ ਵਾਲੀ ਜਨਰੇਸ਼ਨ ਦੇ ਲਈ ਇੱਕ ਰੁੱਖ ਲਾਣਾ ਬਣਦਾ ਹੈ, ਕਿਉਂਕਿ ਇੱਕ ਰੁੱਖ ਲਾਉਣ ਦੇ ਨਾਲ ਫਰਕ ਤਾਂ ਪੈਂਦਾ ਹੈ।
ਕੋਈ ਵੀ ਮੌਕਾ ਹੋਵੇ, ਕੁਦਰਤ ਨੂੰ ਬਚਾਉਣ ਲਈ ਰੁੱਖ ਜ਼ਰੂਰ ਲਗਾਉਣੇ ਚਾਹੀਦੇ ਹਨ, ਕਿਉਂਕਿ ਇੱਕ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਹਾਂਜੀ।
ਰਾਜੀ, ਅੱਜ ਜਨਮ ਦਿਨ ਮੌਕੇ ਰੁੱਖ ਲਗਾਇਆ, ਕੀ ਸੰਦੇਸ਼ ਦੇਣਾ ਚਾਹੋਗੇ ਬਾਕੀ?
ਜੀ ਬਿਲਕੁਲ, ਖੁਸ਼ੀ ਦਾ ਕੋਈ ਵੀ ਮੌਕਾ ਹੋਵੇ ਤਾਂ ਸਾਨੂੰ ਪਰਿਆਵਰਨ ਦੇ ਲਈ ਵੀ ਜ਼ਰੂਰ ਸੋਚਣਾ ਚਾਹੀਦਾ ਹੈ। ਤਾਂ ਇਸ ਖੁਸ਼ੀ ਦੇ ਮੌਕੇ ਤੇ ਜਿੱਦਾਂ ਅਸੀਂ ਵੀ ਆਪਣੇ ਜਨਮ ਦਿਨ ਤੇ, ਮੈਂ ਵੀ ਆਪਣੇ ਜਨਮ ਦਿਨ ਤੇ ਰੁੱਖ ਲਗਾਇਆ ਹੈ, ਤਾਂ ਸਾਰਿਆਂ ਨੂੰ ਇਹੀ ਚਾਹੀਦਾ ਹੈ ਕਿ ਪਰਿਆਵਰਨ ਨੂੰ ਵੀ ਮੁੱਖ ਰੱਖਦਿਆਂ ਹੋਇਆਂ ਤਾਂ ਇੱਕ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ, ਤਾਂ ਜੋ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਵਧੀਆ ਜਿਹੜਾ ਵਾਤਾਵਰਨ ਦੇ ਸਕੀਏ। ਤੇ ਨਾਲ ਹੀ ਰੁੱਖ ਉਸ ਜਗ੍ਹਾ ਤੇ ਲਗਾਉਣਾ ਚਾਹੀਦਾ ਜਿਸ ਜਗ੍ਹਾ ਤੇ ਰੁੱਖ ਦੀ ਸੇਫਟੀ ਹੋ ਸਕੇ, ਰੁੱਖ ਵੱਧ ਫੁੱਲ ਸਕੇ, ਕਿਉਂਕਿ ਭੇਡ ਚਾਲ ਨਾ ਹੋਵੇ, ਐਵੇਂ ਰੁੱਖ ਲਗਾਈ ਜਾਈਏ, ਬਾਅਦ ਚੋਂ ਦੇਖਭਾਲ ਨਾ ਹੋਵੇ, ਤਾਂ ਉਸ ਦਾ ਵੀ ਕੋਈ ਫਾਇਦਾ ਨਹੀਂ। ਤਾਂ ਰੁੱਖ ਲਗਾਓ ਤੁਸੀਂ ਉਸ ਜਗ੍ਹਾ ਤੇ ਜਿਸ ਜਗ੍ਹਾ ਤੇ ਇਹਦੀ ਦੇਖਭਾਲ ਸਹੀ ਢੰਗ ਨਾਲ ਹੋ ਸਕੇ। ਧੰਨਵਾਦ।